ਆ ਯਾਰ ਮਸ਼ੀਨ ਕੱਲ ਵੀ ਪਰਸੋਂ ਵੀ ਚੱਲੀ ਜਾਂਦੀ ਸੀ ਇੱਥੇ ਹਨਾ, ਕੱਲ ਵੀ ਚੱਲੀ ਜਾਂਦੀ ਸੀ। ਜਿਹੜੇ ਨਹੀਂ ਇਹਨਾਂ ਨੇ ਕੁਛ।
ਹਾਂ, ਕੁਝ ਵੀ ਨਹੀਂ ਮਿਲਿਆ ਯਾਰ।
ਕੀ ਚੱਕਰ ਆ? ਪੁੱਛ ਕੇ ਕੀ ਚੱਲ ਕੇ ਇਹਨਾਂ ਕੋਲੇ ਯਾਰ, ਇਹਨਾਂ ਨੂੰ ਪੁੱਛ ਕੇ ਆਈਏ ਆਪਾਂ।
ਦੇਖ ਹਾਂ, ਪੁੱਛਦੇ ਆ ਵੀ ਕੀ ਗੱਲਬਾਤ ਆ ਹਨਾ।
ਚੱਲ।
ਚੱਲ।
ਪਤਾ ਤਾਂ ਲੱਗੇ। ਉਰੇ ਆਈ ਬਾਈ, ਗੱਲ ਸੁਣੀ ਮਾੜੀ ਜੀ।
ਪੁੱਛਦੇ ਆ ਇਹਨੂੰ ਕੀ ਚੱਕਰ ਆ ਯਾਰ, ਵੀ ਕਈ ਦਿਨ ਹੋ ਗਏ ਇਹਨਾਂ ਨੂੰ ਵਿਚਾਰਿਆਂ ਨੂੰ, ਤਿੰਨ ਚਾਰ ਦਿਨ ਹੋ ਗਏ ਵੀ ਕੀ ਚੱਕ ਵੀ ਕਿੰਨੇ ਦਿਨਾਂ ਦੇ ਇੱਥੇ ਹੀ ਫਿਰਦੇ ਆ ਇਹ।
ਹਾਂ, ਸਹੀ ਗੱਲ ਆ।
ਹਾਂ, ਆਹ ਆਉਂਦਾ ਬਾਈ, ਚੱਲ ਪੁੱਛਦੇ ਆ।
ਚੱਲ ਆ ਗਿਆ ਬਾਈ ਪੁੱਛ।
ਹੋਰ
ਹੋਰ ਕੀ ਹਾਲ ਨੇ ਬਾਈ?
ਠੀਕ ਹੈ, ਠੀਕ ਹੈ ਬਾਈ ਗੱਗੀ।
ਹੋਰ ਬਾਈ, ਠੀਕ ਹੈ, ਵਧੀਆ?
ਵਧੀਆ ਵਧੀਆ ਬਾਈ।
ਬਾਈ ਯਾਰ, ਕੀ ਚੱਕਰ ਹੈ? ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ, ਦੋ ਤਿੰਨ ਦਿਨ ਹੋ ਗਏ ਮੈਨੂੰ ਲੱਗਦਾ ਦੇਖੀ ਜਾਂਦਾ ਇਹਨੂੰ। ਆਹ ਅੱਧਾ ਕਿੱਲਾ ਤੁਹਾਡੇ ਤੋਂ ਹਜੇ ਮੈਨੂੰ ਲੱਗਦਾ ਵੱਢਿਆ ਨਹੀਂ ਗਿਆ, ਵੀ ਕੀ ਚੱਕਰ ਕੀ ਹੈ ਇਹ?
ਇਹਦਾ ਬਾਈ ਯਾਰ ਤੈਨੂੰ ਮੈਂ ਸਹੀ ਗੱਲ ਦੱਸਾਂ ਨਾ, ਆ ਇੱਧਰਲੇ ਪਾਸੇ ਤਾਂ ਜਿਹੜਾ ਹੈਗਾ ਮੂੰਗੀ ਹੈ ਨਹੀਂ ਸੀ, ਉੱਧਰ ਮੂੰਗੀ ਸੀਗੀ।
ਅੱਛਾ।
ਇਹ ਤਾਂ ਪਹਿਲਾਂ ਟਪਾ ਤਾ ਮਸ਼ੀਨ ਨੇ ਬਾਈ ਯਾਰ।
ਅੱਛਾ ਅੱਛਾ।
ਅਤੇ ਆਹ ਹੁਣ ਤੇਰੇ ਸਾਹਮਣੇ ਆ ਬਾਈ ਯਾਰ, ਦੋ ਦਿਨ ਹੋ ਗਏ ਆਹ ਤੇਰੇ ਸਾਹਮਣੇ ਪੌਣਾ ਕਿੱਲਾ ਵੱਢਿਆ ਗਾ, ਇੱਕ ਵੱਜ ਕੇ ਸੱਤ ਮਿੰਟਾਂ 'ਤੇ ਮਸ਼ੀਨ ਚੱਲੀ ਹੋਈ ਹੈ, ਸਾਢੇ ਚਾਰ ਹੋ ਗਏ।
ਠੀਕ ਹੈ।
ਹੁਣ ਆਹ ਜਿਹੜਾ ਕਿੱਲਾ ਰਹਿ ਗਿਆ ਬਾਈ, ਇਹ ਕੱਲ੍ਹ ਨੂੰ ਵੱਢੂ, ਅੱਜ ਵੱਢਦੀ ਨਹੀਂ ਗੀ, ਪੌਣੇ ਕਿੱਲੇ ਵਾਂਗੂ ਪਿਆ ਗਾ।
ਅੱਛਾ। ਅੱਛਾ ਅੱਛਾ। ਠੀਕ ਹੈ ਬਾਈ।
ਹੈਂ, ਅਤੇ ਹਿਸਾਬ ਨਾਲ ਵੀ ਅੱਜ ਤਾਂ ਸੈਮੀ ਫਾਈਨਲ ਆ, ਫਾਈਨਲ ਤਾਂ ਹਜੇ ਕੱਲ੍ਹ ਨੂੰ ਹੈ, ਹਜੇ ਤਾਂ
ਅੱਛਾ ਅੱਛਾ।
ਅੱਛਾ,
ਪਹਿਲਾ ਰਾਊਂਡ ਹੀ ਹੈ।
ਅੱਛਾ।
ਠੀਕ ਹੈ।
ਹਾਂ ਬਾਈ ਜੀ, ਤੂੰ ਦੇਖ ਲੈ ਬਾਈ ਵੀ ਹੁਣ ਕੀ ਕਰੀਏ ਕੀ ਨਾ ਕਰੀਏ ਯਾਰ, ਕੀ ਬਚੂਗਾ ਜੇ ਇਹਦੇ ਪੰਦਰਾਂ ਕਿੱਲੇ ਵੱਢੇ ਆ ਤੇ ਇਹਦੀ ਕਮਾਈ ਤਾਂ ਆਊਗੀ ਜੇ ਇਹਦਾ ਆਹ ਵੱਢਾਂਗੇ, ਫੇਰ ਖਹਿੜਾ ਛੱਡੂਗਾ।
ਅੱਛਾ।
ਯਾਰ ਮੈਂ ਕਣਕ ਬੀਜੀ ਜਾਂਦਾ ਸੀ, ਦੋ ਤਿੰਨ ਦਿਨ ਹੋ ਗਏ। ਚੱਲ ਇਹਨਾਂ ਨੂੰ ਦੇਖਦੇ ਹਾਂ ਯਾਰ, ਤਿੰਨ ਚਾਰ ਦਿਨ ਹੋ ਗਏ ਝੋਨਾ ਵੱਢਦਿਆਂ ਨੂੰ। ਚੱਲ ਜਾ ਕੇ ਮੌਕੇ ਦੇਖਦੇ ਹਾਂ। ਆਹ ਗਿੱਲ ਹੋਰੀ ਵੀ ਆ ਰਹੇ, ਇਹਨਾਂ ਨੂੰ ਗਿੱਲ ਹੋਰਾਂ ਨੂੰ ਪੁੱਛਦੇ ਹਾਂ ਜਾ ਕੇ ਕਿਵੇਂ ਆ ਰਹੇ, ਕੀ ਕਰਦੇ ਇੱਥੇ, ਪੁੱਛਦੇ ਹਾਂ ਜਾ ਕੇ ਮੌਕੇ 'ਤੇ, ਦੇਖਦੇ ਹਾਂ ਹੱਲ ਕੋਈ।
ਕੀ ਹਾਲ ਨੇ ਸੰਦੀਪ?
ਠੀਕ ਆ, ਠੀਕ ਆ, ਵਧੀਆ। ਹੋ ਠੀਕ ਆ ਬਾਈ?
ਵਧੀਆ।
ਕਿੱਧਰ ਫਿਰਦੇ ਹੋ ਓਏ?
ਉਹ ਅਸੀਂ ਤਾਂ ਯਾਰ ਆਹ ਲੰਘਦੇ ਸੀ ਸੜਕ, ਇੱਥੇ ਦੇਖਣ ਲੱਗੇ ਵੀ ਬਾਈ ਹੋਰੀ ਨਾ ਆਹ ਕਿੱਲੇ 'ਚ ਹੀ ਫਿਰਦੇ ਹੈਗੇ, ਇਹਨਾਂ ਨੂੰ ਦੋ ਤਿੰਨ ਦਿਨ ਹੋ ਗਏ। ਵੀ ਕੀ ਗੱਲ ਹੋ ਗਈ, ਇਹਨਾਂ ਨੂੰ ਪੁੱਛਣ ਆਏ ਸੀ।
ਅੱਛਾ। ਅੱਛਾ, ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਫਿਰਦਿਆਂ ਨੂੰ ਯਾਰ।
ਹਾਂ।
ਚੱਲ ਚੱਲ, ਤਿੰਨ ਚਾਰ ਨੂੰ ਖੰਡ ਪਾਠ ਖੋਲ ਕੇ ਹੁਣ ਬਚੂ ਕੀ ਓਏ?
ਬਚਣਾ ਕੀ ਆ ਬਈ, ਆਹ ਕੁਛ ਬਚਦਾ।
ਤੇਰੀ ਭੈਣ ਦੀ।